ਅੱਜ ਜਿਹੜਾ ਮਸਲਾ ਜਿਹੜਾ ਇੱਕ ਰਾਜਾ ਕਹਿੰਗਾ ਸਾਨੂੰ ਨਹੀਂ ਪਤਾ ਇਹਦਾ ਕੀ ਮਕਸਦ ਆ ਕੀ ਪਲਾਨਿੰਗ ਆ ਕੀ ਉਹਦੇ ਦਿਮਾਗ 'ਚ ਚੱਲ ਰਿਹਾ ਪਰ ਉਹਨੇ ਕੁਝ ਅਜ ਤੋਂ 10-20 ਦਿਨ ਪਹਿਲਾਂ ਇੱਕ ਵੱਡੇ ਪਾਰਟੀ ਮਨਾਈ ਆ ਤੇ ਉਹਦੇ ਵਿੱਚ ਦੋ ਵਿਅਕਤੀ ਨਾਲ ਉਹਦੇ ਖੜੇ ਆ ਤੇ ਇੱਕ ਨੂੰ ਜਿਹੜਾ ਉਹਨੇ ਗੁਰੂ ਨਾਨਕ ਪਾਤਸ਼ਾਹ ਦਾ ਸਰੂਪ ਦੱਸਿਆ ਤੇ ਦੂਜੇ ਨੂੰ ਜਿਹੜਾ ਮਰਦਾਨੇ ਦਾ ਸਰੂਪ ਦੱਸਿਆ ਜਿਹੜੀਆਂ ਸਿੱਖ ਸਮਾਜ ਦੀਆਂ ਭਾਵਨਾ ਨੂੰ ਜਿਹੜੀ ਠੇਸ ਪਹੁੰਚੀ ਆ ਤੇ ਅਸੀਂ ਇਸ ਗੱਲ ਦੀ ਤਿੱਖੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਆ ਨਖੇਦੀ ਕਰਦੇ ਆ ਜੇ ਪ੍ਰਸ਼ਾਸਨ ਨੇ ਇਹਨੂੰ ਨਾਥ ਨਾ ਪਾਈ ਤੇ ਜਿਹੜਾ ਵੱਡੇ ਲੈਵਲ ਤੇ ਆ ਪਢਾਰੀ ਪੁਲ ਜਾਮ ਕਰਾਂਗੇ ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਦੇ ਤੇ ਪਰਚਾ ਕਰਕੇ ਇਹਨੂੰ ਸੁਲਾਖਾ ਦੇ ਪਿੱਛੇ ਸੁਟਿਆ ਜਾਵੇ ਤਾਂ ਜੋ ਜਿਹੜਾ ਵਾ ਸਮਾਜ ਦੇ ਵਿੱਚ ਕੋਈ ਵੀ 파ਟ ਨਾ ਪਵੇ ਇਹਦਾ ਕੀ ਦਿਮਾਗ ਚੱਲ ਰਿਹਾ ਕੀ ਨਹੀਂ ਚੱਲ ਰਿਹਾ ਤੇ ਇਸ ਕਰਕੇ ਸਾਡੀ ਇਹੀ ਬੇਨਤੀ ਆ ਕਿ ਇਹਨੂੰ ਜਿਹੜਾ ਇਹ ਤੇ ਪਰਚਾ ਕਰਕੇ ਉਹ ਇਹਨੂੰ ਜਿਹੜਾ ਸਲਾਨਖਾਂ ਦੇ ਪਿੱਛੇ ਛੁੱਟਿਆ ਜਾਵੇ। ਇੱਕ ਸਾਡੀ ਵੀਡੀਓ ਤੋਂ ਬੜੀ ਪੁਰਾਣੀਆਂ ਪਹਿਲਾਂ ਵੀ ਵਾਇਰਲ ਹੋਈਆਂ ਪਹਿਲਾਂ ਕਿਉਂ ਨਹੀਂ ਮੁੱਦਾ ਉਠਾਇਆ ਗਿਆ ਹੁਣ ਕਿਉਂ ਮੁੱਦਾ। ਵੇਖੋ ਜੀ ਪਹਿਲਾਂ ਜਿਹੜੀਆਂ ਵੀਡੀਓ ਆ ਉਹਨਾਂ ਦਾ ਮੁੱਦਾ ਲੱਗਿਆ ਪਰ ਜਿਹੜਾ ਆ ਜਿਹੜਾ ਮੁੱਦਾ ਵਾ ਇਹ ਜਿਹੜੀਆਂ ਸਿੱਖ ਭਾਵਨਾ ਨੂੰ ਜਿਹੜਾ ਠੇਸ ਪਹੁੰਚੀ ਆ ਜੋ ਇਹਨੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸਰੂਪ ਦੱਸਿਆ ਗਿਆ ਜਿਹੜਾ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸਾਂ ਇਹ ਹਰਮੰਦਰ ਸਾਹਿਬ ਦੇ ਅੰਦਰ ਵੀ ਗਿਆ ਸੀ ਉੱਥੇ ਵੀ ਸ਼ਕਾਮਲੀ ਵਰਤੀ ਗਈ ਸੀ ਉਹਦੇ ਅੰਦਰ ਵੀ ਉਦੋਂ ਕਿਉਂ ਨਹੀਂ ਤੁਸੀਂ ਬੋਲੇ ਹੁਣ ਤੁਸੀਂ ਇਸ ਚੀਜ਼ ਨੂੰ ਲੈ ਗਏ ਦੇਖੋ ਜੀ ਦੇਖੋ ਜਦੋਂ ਸਾਡੇ ਕੋਲ ਵੀਡੀਓ ਆਈ ਸੀ ਤੇ ਮੁੱਦਾ ਉਦੋਂ ਹੀ ਚੁੱਕਾਂਗੇ ਕਾਫੀ ਪੁਰਾਣੀ ਆ ਜੀ ਵੀਡੀਓ ਚੱਲ ਕੇ ਨਹੀਂ ਜੀ ਦੇਖੋ ਜਦੋਂ ਸਾਡੇ ਤੱਕ ਸਾਡੇ ਤੱਕ ਵੀਡੀਓ ਨਹੀਂ ਆਈ ਜਦੋਂ ਹੁਣ ਸਾਡੇ ਤੱਕ ਵੀਡੀਓ ਆਈ ਆ ਤੇ ਅਸੀਂ ਉਦੋਂ ਹੀ ਇਹ ਆਪਣੀਆਂ ਜਥੇਬੰਦੀਆਂ ਵੱਲੋਂ ਜਿਹੜਾ ਐਕਸ਼ਨ ਲਿਆ ਇਹ ਦਸ਼ਮੇਸ਼ ਤਰਨਾਲ ਦੇ ਮੁਖੀ ਸਿੰਘ ਸਾਹਿਬ ਜਿਹੜਾ ਬਾਬਾ ਮੇਜਰ ਸਿੰਘ ਦੀ ਸੋਢੀ ਜਿਨ੍ਹਾਂ ਦੀ ਗਵਾਈ ਹੇਠ ਅੱਜ ਇਹ ਵੱਡੇ ਲੈਵਲ ਤੇ ਜਿਹੜਾ ਪ੍ਰਾਲਾ ਆਇਆ ਤੇ 22 ਤਰੀਕ ਨੂੰ ਜਿਹੜਾ ਵਾ ਬਹੁਤ ਵੱਡੇ ਲੈਵਲ ਤੇ ਜਿਹੜਾ ਇਹ ਪੰਡਾਰੀਪੋਲ ਜਿਹੜਾ ਜਾਮ ਕਰਾਂਗੇ ਜੇ ਇਸ ਤੇ ਪਰਚਾ ਜਿਹੜਾ ਨਾ ਕੀਤਾ ਮੰਗ ਕੀ ਹੈ ਜੀ ਕਿਹੜਾ ਮੰਗ ਪੱਤਰ ਦਿੱਤਾ ਪਰ ਇਹ ਤੱਕ ਕਾਰਵਾਈ ਕਿਉਂ ਨਹੀਂ ਹੁੰਦੀ ਦੇਖੋ ਜੀ ਕਿਤੇ ਨਾ ਕਿਤੇ ਇਹਦੇ ਸਾਨੂੰ ਪ੍ਰਸ਼ਾਸਨ ਦੀ ਢਿੱਲ ਲੱਗਦੀ ਆ ਪਰ ਇਹ ਪ੍ਰਸ਼ਾਸਨ ਦੇ ਹੱਥ ਹੀ ਆ ਕਿ ਹੁਣ ਆਮ ਪਬਲਿਕ ਜਿਹੜੀ ਆ ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਆਮ ਪਬਲਿਕ ਨੂੰ ਜਿਹੜਾ ਪਰੇਸ਼ਾਨ ਕਰੀਏ ਜੇ ਉੱਥੇ ਕੋਈ ਵੀ ਜਾਣੀ ਮਾਨੀ ਗਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਹੁੰਦਾ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਇਹ ਸਿਰਫ ਨਰਕਦੇਵ ਜੀ ਦੇ ਮੁੱਦੇ ਤੇ ਹੀ ਆ ਜਾਂ ਜਿਹੜੇ ਸ੍ਰੀ ਹਰਮੰਦਰ ਸਾਹਿਬ ਦੇ ਅੰਦਰ ਗਿਆ ਉਹਨੂੰ ਲੈ ਕੇ ਵੀ ਇਸ ਦੇ ਦੇਖੋ ਜਿੱਥੇ ਸਾਡੀਆਂ ਸਿੱਖ ਭਾਵਨਾ ਨੂੰ ਠੇਸ ਪਹੁੰਚੀ ਅਸੀਂ ਤੋਂ ਉਸ ਬੰਦ ਚ ਹੀ ਕਹਾਂਗੇ ਨਾ ਮੰਗ ਕੀ ਹੈ ਜੀ ਕੀ ਸਾਡੀ ਮੰਗ ਇਹੋ ਹੀ ਆ ਵੀ ਇਹਤੇ ਜਿਹੜਾ ਪਰਚਾ ਕੀਤਾ ਜਾਵੇ 295 ਐਲ ਆ ਗਈ ਤੇ ਕੋਈ ਨੇ ਉਹ ਵੀਡੀਓ ਜੋ ਬਾਬਾ ਨਾਨਕ ਬਾਰੇ ਉਹਨੇ ਕੀ ਕੀਤਾ ਬਿਲਕੁਲ ਹੋ ਜੀ ਕੀ ਕੀਤਾ ਉਹਨੇ ਉਹਨੇ ਇਹ ਚੀਜ਼ ਕਹੀ ਆ ਕਿ ਇਹ ਜਿਹੜਾ ਵਾ ਮਰਦਾਨਾ ਆ ਤੇ ਇਹ ਗੁਰੂ ਨਾਨਕ ਪਾਤਸ਼ਾਹ ਹੈ ਇੱਦਾਂ ਦੇ ਸ਼ਬਦ ਸ਼ਬਦ ਆਪਣੀ ਬੋਲ ਕੇ ਲੇਕਿਨ ਵੀਡੀਓ ਚ ਫਿਰ ਮਾਫੀ ਮੰਗ ਰਹੇ ਨੇ ਕਿ ਮਾਫੀ ਭਾਜੀ ਇੱਦਾਂ ਦੇ ਕੋਈ ਵੀ ਵੇਖੋ ਰੋਜ਼ ਮਾਫੀ ਮੰਗ ਲੂਗਾ ਇਹ ਕਰਕੇ ਇਹ ਜਿਹੜੀ ਆ ਜਿਹੜਾ ਤਰਨਾ ਦਲ ਦਸ਼ਮੇਸ਼ ਤਰਨਾ ਦਲ ਆ ਜਿਹੜਾ ਦਲ ਪੰਥ ਆ ਇਹ ਕਿਸੇ ਨੂੰ ਵੀ ਮਾਫ ਜਿਹੜਾ ਨਹੀਂ ਕਰੂਗਾ ਅੱਛਾ ਜੀ ਅਕੇ ਵੀ ਇਸ ਸ਼ਖਸ ਨੇ ਕਾਫੀ ਦੇਵੀ ਦੇਵਤੇ ਬਾਰੇ ਅਪਸ਼ਬਦ ਬੋਲੇ ਸੀ ਲੇਕਿਨ ਉਸ ਤੋਂ ਬਾਅਦ ਮਾਫੀ ਵੀ ਮੰਗ ਲਈ ਸੀ ਹੋ ਸਕਦਾ ਜਿਸ ਤਰ੍ਹਾਂ ਹੁਣ ਸ਼ਬਦ ਬੋਲੇ ਨੇ ਉਸ ਤੋਂ ਬਾਅਦ ਫੇਰ ਇਹ ਮਾਫੀ ਮੰਗ ਲੇ ਕਿ ਤੁਹਾਡੀ ਜੱਥੇ ਬੰਦੀ ਜਿਹੜੀ ਮਾਫੀ ਉਹਦੀ ਸਵੀਕਾਰ ਕਰੇਗੀ ਜੀ ਕੋਈ ਮਾਫੀ ਨਹੀਂ ਸਵੀਕਾਰ ਲਈ ਇਸੇ ਕਰਕੇ ਜੇ ਮਾਫੀਆਂ ਮੰਗਣ ਡਿਆ ਤਾਂ ਇਹ ਤੇ ਉਹ ਬਾਰ ਬਾਰ ਇਹ ਕਦਮ ਚੁੱਕਣ ਡਿਆ ਇਸ ਕਰਕੇ ਉਹਨੂੰ ਐਰਕਾਂ ਜਿਹੜੀ ਮਾਫੀ ਨਹੀਂ ਦਿੱਤੀ ਜਾਏਗੀ ਵੈਸੇ ਬਾਬਾ ਜੀ ਰਾਜਾ ਕਿੰਗ ਹੈ ਕੌਣ ਦੀ ਨਹੀਂ ਪੁੱਤ ਸਾਨੂੰ ਪਤਾ ਹੀ ਨਹੀਂ ਕੌਣ ਆ ਕਿੱਥੋਂ ਆਇਆ ਇਹਦਾ ਪਛੋਕੜ ਕੀ ਆ ਅਸੀਂ ਤੇ ਵੇਖਿਆ ਨਹੀਂ ਆ ਚਾਰ ਪੰਜ ਦਿਨ ਤੋਂ ਹੁਣ ਜਿਹੜਾ ਇਹ ਹੋਇਆ ਬਾਕੀ ਇਹਦੀ ਆਪਣੀ ਪਰਸਨਲ ਜ਼ਿੰਦਗੀ ਇਹਨੇ ਕੀ ਕਰਨਾ ਪਰ ਜਿਹੜਾ ਸਿੱਖ ਭਾਵਨਾ ਨੂੰ ਜਿਹੜਾ ਠੇਸ ਪਹੁੰਚਿਆ ਉਹ ਬਰਦਾਸ਼ਤ ਜਿਹੜਾ ਅਸੀਂ ਨਹੀਂ ਕਰਾਂਗੇ ਬਾਬਾ ਜੀ ਸਰਕਾਰ ਵੱਲੋਂ ਵਾਰੀ ਵਾਰ ਨਹੀਂ ਮਿਲੇ ਉਹਨਾਂ ਕਿਸ ਅਧਾਰ ਤੇ ਮਿਲੇ ਇਹਦੀ ਵੀ ਕਰੋਗੇ ਤੁਸੀਂ ਸਾਰੀ ਪੜਤਾਲ ਅਸੀਂ ਤਾਂ ਇਹੋ ਜੇ ਵੇਖੋ ਜਿਹੜਾ ਜਿੰਨੂੰ ਵਾਕਿਆ ਜਿਹੜੀ ਸਿਕਿਉਰਿਟੀ ਦੀ ਲੋੜ ਆ ਉਹਨੂੰ ਸਿਕਿਉਰਿਟੀ ਮਿਲ ਨਹੀਂਦੀ ਇਹੋ ਜੇ ਬੰਦਿਆਂ ਨੂੰ ਸਿਕਿਉਰਿਟੀ ਦੇ ਕੇ ਤੇ ਹੋਰ ਜਿਹੜਾ ਬੜਾਵਾ ਦੇਣ ਦੇ ਆ ਕਿ ਤਾਂ ਜੋ ਇਹੋ ਜੇ ਲੋਕ ਜਿਹੜੀਆਂ ਸ਼ਰਾਰਤਾਂ ਕਰਨ ਬਾਕੀ ਜਿੱਥੇ ਬੰਦੀਆਂ ਨਾਲ ਮਿਲ ਕੇ ਕਸਰਨਰ ਚੋਇ ਤੇ ਜਿਹੜੀਆਂ ਸਾਰੀਆਂ ਹੀ ਸਮਾਜਿਕ ਜਥੇਬੰਦੀਆਂ ਆਪਣੀਆਂ ਵਾਲਮੀਕ ਸਮਾਜ ਸੱਤੇ ਬੰਦੀਆਂ ਸਿੱਖ ਜਥੇਬੰਦੀਆਂ ਜਿਹੜੀਆਂ ਵੱਡੇ ਲੈਵਲ ਤੇ ਸਾਰੀਆਂ ਹੀ ਜਥੇਬੰਦੀਆਂ ਲੋ ਜਿਹੜਾ ਅੱਜ ਮੰਗ ਪੱਤਰ ਜਿਹੜਾ ਦਿੱਤਾ ਗਿਆ ਜੀ ਪੀਸੀ ਨੂੰ ਮਿਲ ਕੇ ਵੀ ਇਹਨਾਂ ਦਾ ਦੱਸਿਆ ਜਾਏਗਾ ਬਿਲਕੁਲੋ ਜੀ ਉਹ ਦਿਨ ਜਿਹੜਾ ਆਪਣਾ 22 ਤਰੀਕ ਦਾ ਜਿਹੜਾ ਟਾਈਮ ਦਿੱਤਾ ਨਾ ਉਹ ਪੂਰਾ ਵੱਡੇ ਲੈਵਲ ਤੇ ਜਿਹੜਾ ਵਾ ਜਿਹੜਾ ਵੱਡੇ ਲੈਵਲ ਤੇ ਜਿਹੜਾ ਸੰਘਰਸ਼ ਹੋਏਗਾ ਬਾਬਾ ਜੀ ਕੱਲ ਇਹਦੀ ਮਦਰ ਵੀ ਇਹਦੇ ਖਿਲਾਫ ਪ੍ਰੈਸ ਕਾਨਫਰੰਸ ਕੀਤੀ ਤੁਸੀਂ ਸੁਣੀ ਹੋਏਗੀ ਕਾਫੀ ਸੂਚੇ ਦੇ ਬਾਰੇ ਦੱਸਿਆ ਵੀ ਇਹ ਕਿਸ ਤਰ੍ਹਾਂ ਉਹਨੂੰ ਟੌਰਚਰ ਕਰਦਾ ਰਿਹਾ ਵਾ ਤੁਹਾਨੂੰ ਲੱਗਦਾ ਨਹੀਂ ਕਿਤੇ ਕਿਤੇ ਨਾ ਕਿਤੇ ਦਿਮਾਗੀ ਪਰੇਸ਼ਾਨ ਲੱਗਦਾ ਵਾ ਵੇਖੋ ਜੀ ਉਹ ਉਹਨਾਂ ਦੇ ਘਰ ਦਾ ਮੈਟਰ ਆ ਉਹਦੇ ਚ ਆਪਾਂ ਕੁਝ ਨਹੀਂ ਕਹਿ ਸਕਦੇ ਹੁਣ ਸਾਨੂੰ ਨਹੀਂ ਪਤਾ ਉਹਨਾਂ ਦੇ ਘਰ ਦਾ ਮੈਟਰ ਕੀ ਚੱਲ ਰਿਹਾ ਤੇ ਮਾਣੇ ਵੀ ਕਹਿ ਪੀਤੇ ਦਿਮਾਗ 'ਚ ਪ੍ਰੋਬਲਮ ਸਰ ਜੇ ਉਹ ਕਹਿ ਰਹੇ ਵੀ ਮੈਂਟਲੀ ਅਫਸੈਟ ਹੈ ਜੇ ਕੱਲ ਨੂੰ ਕੋਈ ਇਹ ਜੀ ਜਾਣ ਪੁੱਝ ਕੇ ਮੈਂਟਲੀ ਇਹ ਸਾਹਿਬ ਜੀ ਤੁਹਾਡੇ ਕਹਿੰਦੇ ਮੁਤਾਬਕ ਹੀ ਵੇਖੋ ਵੀ ਤੁਸੀਂ ਕਹਿਤਾ ਵੀ ਇਹ ਬਾਰ-ਬਾਰ ਜਿਹੜਾ ਮਾਫੀ ਮੰਗ ਰਿਹਾ ਤੇ ਜਿਹੜਾ ਇੱਕ ਹੀ ਹੁੰਦਾ ਵਾ ਵੀ ਬੰਦੇ ਨੂੰ ਕਹਿਤਾ ਹੁਣ ਬਾਰ-ਬਾਰ ਕਹਿੰਦੇ ਮੁਤਾਬਕ ਪਾਪਾ ਜੀ ਮੰਨ ਲਓ ਜੇ ਮੈਂਟਲੀ ਅਫਸੈਟ ਉਹ ਸ਼ੋਅ ਕਰਦਾ ਤਾਂ ਤੁਹਾਨੂੰ ਨਹੀਂ ਲੱਗਦਾ ਫਿਰ ਉਹਨੂੰ ਪਾਗਲਖਾਨੇ ਭੇਜਣਾ ਚਾਹੀਦਾ ਜੇ ਇਹ ਵਾਕਿਆ ਮੈਂਟਲੀ ਅਫਸੈਟ ਹੈ ਤੇ ਇਹ ਆਪਣਾ ਸਰਟੀਫੀਕੇਟ ਦਿਖਾਵੇ ਨਾ ਉਹਨੇ ਥੋੜੀ ਵੀ ਸਾਡੇ ਗੁਰੂਆਂ ਦੀ ਬੇਦਬੀ ਕਰੂਗਾ ਫਿਰ ਇਹੋ ਜੇ ਮੈਂਟਲ ਨੂੰ ਜਿਹੜਾ ਵਾ ਦੂਜੀ ਤਰ੍ਹਾਂ ਵੇਖ ਲਾਂਗੇ ਸਰਕਾਰ ਨੇ ਉਹਨੂੰ ਗਨਮੈਨ ਕਿਉਂ ਦਿੱਤੇ ਬਾਬਾ ਇਹ ਗੱਲ ਬੋਲੂਗਾ ਕਿ ਉਹ ਕਹਿੰਦਾ ਕਿ 25 ਦਸੰਬਰ ਨੂੰ ਆਪਣਾ ਅੰਮ੍ਰਿਤਸਰ ਦੇ ਵਿੱਚ ਉਹ ਹੋਏਗਾ ਜੋ ਕਦੀ ਵੀ ਨਹੀਂ ਹੋਇਆ ਇਹਦਾ ਕੋਈ ਵੀ ਪ੍ਰੋਗਰਾਮ ਜਿਹੜਾ ਅਸੀਂ ਨਹੀਂ ਹੋਣ ਦਵਾਂਗੇ ਇਹ ਨਹੀਂ ਇਹ ਇਹ ਤੁਸੀਂ ਗੱਲ ਸਹੀ ਸੁਣ ਲਈ ਉਹਦੇ ਮੂੰਹੋਂ ਹੀ ਸੁਣ ਲਈ ਵੀ ਉਹ ਹੋਊਗਾ ਜੋ ਨਹੀਂ ਹੋਇਆ ਹੋ ਸਕਦਾ ਉਹ ਹੀ ਹੋਵੇ ਜੋ ਉਹਨੇ ਵੀ ਨਹੀਂ ਸੋਚਿਆ ਕੋਈ ਹੋਣਾ ਅਸੀਂ ਮਾਦੀਮ ਰਹੀ ਇਹ ਗੱਲ ਕਹਿ ਦੇਣਾ ਚਾਹੁੰਦੇ ਆਂ ਕਿ ਇਹਦਾ ਕੋਈ ਵੀ ਪ੍ਰੋਗਰਾਮ ਜਿਹੜਾ ਨਾ ਕੀਤਾ ਜਾਵੇ ਮੁਰਗੇ ਜਿਹੜਾ ਉਹ ਪਸਤਾਉਣਾ ਪਏ ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਜਾਵਾਂਗਾ ਜਿਸ ਤਰ੍ਹਾਂ ਹਰ ਸੰਡੇ ਲੰਗਰ ਲਾਂਦਾ ਹੈ ਕਿ ਉਹਦਾ ਵੀ ਤੁਸੀਂ ਵਿਰੋਧ ਕਰੋਗੇ ਆਦਾ ਲੰਗਰ ਦੇਖੋ ਜੀ ਹਰ ਸੰਡੇ ਜੇ ਉਹ ਲੰਗਰ ਜੇ ਉਹ ਆਹ ਜਿਹੇ ਅਸੀਂ ਬੰਦ ਕਰਨ ਦੇ ਆਂ ਲੇਕਿਨ ਇਹ ਪੈਸਿਆਂ ਦਾ ਲੰਗਰ ਲਾਂਦਾ ਉਹਦਾ ਵੀ ਵਿਰੋਧ ਕਰੋਗੇ ਕਿੰਨੇ ਪੈਸੇ ਵਰਦਾ ਜੀ ਇਹ ਹਰ ਪਰਸਨ ਨੂੰ 200 300 500 ਦੇ ਕੇ ਦੋ ਰੁਪਏ ਮੈਨੂੰ ਇਹ ਦੱਸੋ ਜੀ ਕਿ 2300 ਰੁਪਇਆ ਦੇ ਰਿਆ ਤੇ ਸਾਡਾ ਜਿਹੜਾ ਪੰਜਾਬ ਹੈ ਇਹ ਭੁਖਾਰੀ ਨਹੀਂ ਹੈਗਾ ਇਹ ਭੁਖਾਰੀ ਬਣਾਇਆ ਜਾ ਰਿਹਾ 2-300 ਰੁਪਏ ਨਾਲ ਉਹਦਾ ਕੀ ਗੁਜ਼ਾਰਾ ਹੋਊਗਾ ਮੈਨੂੰ ਇਹ ਦੱਸ ਦੋ ਜੀ ਦੇਣ ਦੇ ਉਹ 100-100 ਰੁਪਇਆ ਦਿਆ ਤੁਸੀਂ ਵੇਖਿਆ ਹੀ ਆ ਵੀਡੀਓ ਦੇ ਵਿੱਚ 100-100 ਰੁਪਇਆ ਦੇ ਕੇ ਆਮ ਲੋਕਾਂ ਨੂੰ ਜਿਹੜਾ ਵਾ ਗੁੰਮਰਾਹ ਕਰ ਰਿਹਾ ਤੇ 100-100 ਰੁਪਏ ਨਾਲ ਕਿਹਦਾ ਗੁਜ਼ਾਰਾ ਹੋ ਜੂਗਾ ਪੂਰਾ ਖੁੱਲ ਕੇ ਵਿਰੋਧ ਕੀਤਾ ਜਾਏਗਾ ਜੀ ਤੁਹਾਡਾ ਪੂਰਾ ਖੁੱਲ ਕੇ ਵਿਰੋਧ ਕੀਤਾ ਜਾਏਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਥੋੜਾ ਜਿਹਾ ਤੁਸੀਂ ਨਾਲ ਹੋ ਜੇ ਟੇਢੇ ਹੋ ਜਾ ਠੀਕ ਹੈ ਜੀ ਹਾਂ ਜੀ ਜੀ ਆਪਣਾ ਨਾਮ ਦੱਸ ਕੇ ਨਾ ਜਿੱਥੇ ਬੰਦੀ ਦਾ ਨਾਮ ਦੱਸ ਕੇ ਦੱਸੋ ਜੀ ਅੱਜ ਕਿੱਥੇ ਆਏ ਹੋ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਤਵੀਰ ਰੋਮਣੀ ਪੰਥ ਅਕਾਲੀ ਦਸ਼ਮੇਸ਼ਦਾਰਾ ਨਾਲ ਮੁਖੀ ਸਿੰਘ ਸਾਹਿਬ ਜਹੈਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ ਜਹੈਦਾਰ ਹਰਜਿੰਦਰ ਸਿੰਘ ਜੀ ਜੋ ਕਿ ਉਹਨਾਂ ਦੇ ਸੈਕਟਰੀ ਆ ਤੇ ਬਾਕੀ ਜੋ ਤੁਸੀਂ ਅੱਜ ਸੁਣਦੇ ਜੇ ਰਾਜੇ ਦੀਆਂ ਜਿਹੜੀਆਂ ਖਬਰਾਂ ਸੁਣਦੇ ਆਂ ਦੇ ਹਨਾ ਹੋਰ ਤੇ ਉਹ ਜਿਹੜੀਆਂ ਚੀਜ਼ਾਂ ਉਹ ਕਰ ਰਿਹਾ ਉਹ ਸਿੱਖ ਕੌਮ ਕੋ ਬਰਦਾਸ਼ਤ ਨਹੀਂ ਹੋਣਗੀਆਂ ਉਹ ਬਾਹਰੀਆਂ ਚੀਜ਼ਾਂ ਆ ਜਿਹੜੀਆਂ ਉਹ ਕਰ ਰਿਹਾ ਨਾ ਉਹ ਮਤਲਬ ਬਹੁਤ ਜ਼ਿਆਦਾ ਉਹ ਚੀਜ਼ਾਂ ਸਾਡੇ ਕੋਲ ਬਰਦਾਸ਼ਤ ਨਹੀਂ ਹੋਣਗੀਆਂ। ਬੱਸ ਇਹ ਕਾਰਨ ਕੀ ਲੱਗਦਾ 3 ਮਹੀਨੇ 4 ਮਹੀਨਿਆਂ ਤੋਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਇਆ ਜੈ ਮਾਤਾ ਦੇ ਨਾਂ ਤੇ ਹੋਇਆ ਤੇ ਹੁਣ ਗੁਰੂਆਂ ਪੀਰਾਂ ਤੇ ਖਿਲਾਫ ਬੋਲ ਰਿਹਾ ਟਿੱਪਣੀਆਂ ਕਰ ਰਿਹਾ Hindu ਦੇਵਤੇ ਤੱਕ ਵੀ ਉਹਨਾਂ ਨੇ ਟਿੱਪਣੀ ਕੀਤੀ ਉਹਦੇ ਬਾਰੇ ਕੀ ਕਹਿੰਦਾ। ਵੇਖੋ ਜੀ ਉਹ ਜੈ ਮਾਤਾ ਦੀ ਕਹਿੰਦਾ ਸਾਨੂੰ ਕੋਈ ਇਤਰਾਜ਼ ਨਹੀਂ। ਕੋਈ ਕੋਈ ਸਾਰੇ ਧਰਮਾਂ ਦਾ ਸਤਿਕਾਰ ਹੈ ਸਾਡੇ ਦਿਲ ਦੇ ਵਿੱਚ। ਧਰਮਾਂ ਪ੍ਰਤੀ ਅਸੀਂ ਕਦੀ ਕਿਸਦਾ ਵਿਰੋਧ ਨਹੀਂ ਕੀਤਾ। ਅਸੀਂ ਪਖੰਡ ਦਾ ਹਰ ਵਾਰੀ ਵਿਰੋਧ ਕੀਤਾ। ਜਦ ਵੀ ਵਿਰੋਧ ਕੀਤਾ ਇਹਨਾਂ ਨੇ ਕਾਰਨ ਕੀ ਬਣ ਗਿਆ ਕਿਉਂਕਿ ਜਿੱਦਾਂ ਤੁਸੀਂ ਹੁਣੇ ਸਵਾਲ ਕੀਤਾ ਹੈ ਭਾਈ ਸਾਹਿਬ ਨੂੰ ਵੀ ਇਹ ਜੀ ਮਾਫੀ ਮੰਗ ਕੇ ਬਹਿ ਜਾਂਦਾ ਉਹ ਸਾਡੇ ਮਾਫੀ ਦੇ ਮਾਫੀ ਪਤਾ ਕਦੀ ਹੁੰਦੀ ਆ ਮਾਫੀ ਹੁੰਦੀ ਕਿਸ ਨੇ ਗਲਤੀ ਕੀਤੀ ਗੁਨਾਹ ਦੀ ਮਾਫੀ ਨਹੀਂ ਹੁੰਦੀ ਇਹ ਗੁਨਾਹ ਕਰ ਰਿਹਾ ਵਾ ਕਿ ਤੁਸੀਂ ਵੇਖਿਆ ਹਰਮਦਰ ਸਾਹਿਬ ਦੇ ਵਿੱਚ ਵੀਡੀਓ ਬਣੀ ਤੇ ਉਹਦੇ ਵਿੱਚ ਜਾ ਕੇ ਜੈ ਮਾਤਾ ਦੀ ਜੈ ਮਾਤਾ ਦੀ ਕਰਦਾ ਜੇ ਤੁਹਾਨੂੰ ਠੀਕ ਆ ਤੁਸੀਂ ਪੰਡਤੋ ਜਾਂ ਕੋਈ ਚੀਜ਼ ਜਿਹਨੂੰ ਮੰਨਦੇ ਹੋ ਤੁਸੀਂ ਆਪਣੇ ਘਰ ਜਾਂ ਮੰਦਰ ਦੇ ਵਿੱਚ ਜਾ ਕੇ ਉੱਥੇ ਕਰੋ ਕਦੀ ਵੀ ਕਿਸੇ ਧਰਮ ਨੇ ਤੁਹਾਨੂੰ ਆਵਾਜ਼ ਮਾਰੀ ਵੀ ਸਾਡੇ ਕੋਲ ਆਜੋ ਆਪਾਂ ਜਿਹੜੇ ਧਰਮ ਨੂੰ ਬਿਲੋਂਗ ਕਰਦੇ ਆ ਆਪਾਂ ਉੱਥੇ ਜਾਂਦੇ ਆ ਸੰਗਤ ਸੇਮਕੋਨ ਸਾਹਿਬ ਜਾਂਦੀ ਆ ਜਿੱਥੇ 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 ਕੇ ਦੀ ਸ਼ਰਦਾ ਪਣੀ ਹੋ ਜਾਂਦੀ ਆ ਕਿੰਨਾ ਨੁਕਸਾਨ ਵੀ ਹੁੰਦਾ ਉਹ ਸੰਗਤ ਤਾਂ ਵੀ ਉੱਥੇ ਪਹੁੰਚਦੀ ਆ ਪਰ ਆਪ ਸਾਡੀ ਮੰਗ ਕੀ ਆ ਹਾਂਜੀ ਮੰਗ ਪ੍ਰਸ਼ਾਸਨ ਕੋਲੋਂ ਸਾਡੀ ਇੱਕੋ ਮੰਗ ਆ ਕਿ ਜਾਂਦੇ ਇਹ ਬੰਦੇ ਨੂੰ ਨੱਥ ਪਾਈ ਜਾਵੇ ਪੰਜਾਬੀ ਦੇ ਵਿੱਚ ਮੈਂ ਕਹਿੰਨਾ ਤੇ ਜੇ ਨਹੀਂ ਨੱਥ ਪਾਉਂਦੀ ਫੇਰ ਖਾਲਸਾ ਪੰਥ ਜੀਦਾ ਹਨ ਪ੍ਰਸ਼ਾਸਨ ਨੂੰ ਕਈ ਵਾਰ ਆਸ਼ਵਾਸਨ ਦਿੱਤਾ ਗਿਆ ਕਈ ਵਾਰ ਪ੍ਰਸ਼ਾਸਨ ਵੱਲੋਂ ਵੱਖ-ਵੱਖ ਜਥੇਬੰਦੀਆਂ ਨੇ ਮੰਗ ਪੱਤਰ ਦਿੱਤਾ ਹਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਤਾਂ ਲਗਾਤਾਰ ਵੀ ਇੱਥੇ ਕਾਰਵਾਈ ਹੋਏਗੀ ਕਿਹੜੇ ਬਾਰੇ ਕਰਵਾ ਕੇ ਟਾਂਗੇ ਅਸੀਂ ਪਹਿਲੀ ਗੱਲ ਤੇ ਗਰਾਊਂਡ ਤੇ ਆਉਂਦੇ ਨਹੀਂ ਅੱਜ ਤੱਕ ਜਿੰਨੇ ਮੁੱਦਿਆਂ ਤੇ ਗਰਾਊਂਡ ਤੇ ਆਏ ਆ ਉਹ ਕੰਮ ਕਰਵਾ ਕੇ ਰਏ ਕਿਉਂਕਿ ਪ੍ਰਸ਼ਾਸਨ ਤੇ ਹਰ ਵੇਲੇ ਉਹ ਕਰ ਰਹੀ ਹੈ ਸਕਿਉਰਿਟੀ ਦੇ ਰਹੀ ਹੈ ਸਭ ਖੋਲ ਲੰਗਰ ਲਾਉਂਦੇ ਉਦੋਂ ਬਗਾਏ ਦਾ ਸਕਿਉਰਿਟੀ ਦਿੱਤੀ ਜਾਂਦੀ ਹੈ ਪ੍ਰਸ਼ਾਸਨ ਉਹ ਜਦਾਂ ਦਾ ਪਾਗਲ ਹੋ ਆਦਾਂ ਦਾ ਇਹ ਪਾਗਲ ਪ੍ਰਸ਼ਾਸਨ ਹੈ ਜੇ ਪ੍ਰਸ਼ਾਸਨ ਸਹੀ ਹੋਵੇ ਤਾਂ ਪਹਿਲਾਂ ਉਹਦੀ ਜਾਇਜ਼ਤ ਕਰ ਲੈਣ ਇਹਨਾਂ ਨੇ ਮੁੜ ਕੇ ਰਾਡ ਮੰਗ ਪੱਤਰ ਦੇਣ ਆਏ ਤੁਸੀਂ ਪ੍ਰਸ਼ਾਸਨ ਨੂੰ ਪਾਗਲ ਕਹੀ ਜਾ ਰਹੇ ਫਿਰ ਵੇਖੋ ਜੀ ਕੀ ਕਹੀਏ ਤੁਸੀਂ ਇੱਕ ਬੰਨੇ ਕਹਿੰਦੇ ਵੀ ਉਹਦੀ ਮਾਂ ਕਹਿ ਰਹੀ ਇੱਕ ਮਿੰਟ ਉਹਦੀ ਮਾਂ ਦਾ ਤੁਸੀਂ ਸੁਪੀ ਸੁਣੀ ਬਿਲਕੁਲ ਸੁਣੀ ਜੀ ਕੀ ਕਹਿ ਰਹੀ ਆ ਪਾਗਲ ਹੈ ਜੀ ਪਾਗਲ ਆ ਫਿਰ ਤੁਸੀਂ ਇਹ ਦੱਸੋ ਵੀ ਪਾਗਲ ਫਿਰ ਕਿਉਂ ਉਹਨੂੰ ਸਕਿਉਰਿਟੀ ਦਿੱਤੀ ਜਾਂਦੀ ਮੈਂ ਉਹੀ ਕਹਿ ਰਿਹਾ ਲੇਕਿਨ ਤੁਸੀਂ ਪ੍ਰਸ਼ਾਸਨ ਨੂੰ ਪਾਗਲ ਕਹਿ ਰਹੇ ਨਾਲੇ ਤਾਂ ਫਿਰ ਕਿਉਂ ਦੇਣ ਦੇ ਫਿਰ ਉਹਨਾਂ ਨੇ ਕੋਈ ਸੋਚਿਆ ਵਿਚਾਰਿਆ ਕਿ ਕਾਜੇ ਤਰੀਕੇ ਨਾਲ ਦੇ ਰਹੇ ਹਾਂ ਤੁਹਾਡੇ ਵੱਲੋਂ ਇਕਲਾ ਮੋਡੋਫ੍ਰੈਕਸ਼ਨ ਕੀ ਰਹੇਗਾ ਜੇ ਨਹੀਂ ਕੋਈ ਕਾਰਵਾਈ ਹੁੰ ਇਹ ਨਹੀਂ ਹੁੰਦੀ ਫਿਰ ਤੁਸੀਂ ਕੀ ਕਰੋ ਮੈਂ ਕਹਾਂ ਜੀ ਉਹ ਤੁਹਾਨੂੰ ਦੱਸਣਾ ਜ਼ਰੂਰੀ ਨਹੀਂ ਆਪਾਂ ਤੁਹਾਨੂੰ ਦੱਸ ਦਿੱਤਾ ਵੀ ਕਰਵਾਵਾਂਗੇ ਠੀਕ ਹੈ ਉਹ ਆਪਾਂ ਕਰਵਾਵਾਂਗੇ ਇਹ ਬਾਕੀ ਇੱਕ ਗੱਲ ਹੋਰ ਦੱਸ ਦਵਾਂ ਇਹ ਪ੍ਰੋਗਰਾਮ ਮਾਈ ਦਾ ਪੁੱਤ ਨਹੀਂ ਕਿਤੇ ਕਰਵਾ ਸਕਦਾ ਠੀਕ ਹੈ ਬਸ ਇੱਕ ਵਾਰ ਉਹ ਗੱਲ ਨੂੰ ਜ਼ੋਰਮ ਕਰਦਾ ਸੀ ਉੱਥੇ ਆਪਣਾ ਮੈਂ ਕਹਾਂ ਜੀ ਇਹ ਸੰਡੇ ਨੂੰ ਇਹ ਸ਼ਨੀਵਾਰੀ ਨੂੰ ਤੁਹਾਡਾ ਸਾਰਾ ਰਿਜ਼ਲਟ ਆ ਜਾਣਾ ਠੀਕ ਠੀਕ ਹੈ ਹਾਂਜੀ ਤੇ ਖਾਲਸਾ ਤੇ ਅੱਜ ਕਿੱਥੇ ਪੁੱਜੇ ਹੋ ਕੀ ਕਰਨ ਦੀ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਿੰਘ ਸਾਹਿਬ ਜਹਦਰ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਜੋ ਇੱਥੇ ਸੰਗਾਂ ਨੂੰ ਭੇਜਿਆ ਗਿਆ ਉਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਕੋਈ ਇਹ ਨਾ ਸੋਚੇ ਕਿ ਇੱਕੋ ਜਥੇਬੰਦੀ ਰੌਲਾ ਪਾ ਰਹੀ ਆ ਇਹਦੇ ਵਿੱਚ ਰੰਗ ਰੇਟਾ ਜੁਥੇਕਤਾ ਹੋਰ ਸਾਡੇ ਵਾਲਮੀਕ ਸਮਾਜ ਦੇ ਜਿਹੜੇ ਆਪਣਾ ਲੋਕ ਸਾਰੇ ਇਕੱਠੇ ਹੋਏ ਆ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਵੀ ਆਪਾਂ ਨੇ ਇੱਕੋ ਗੱਲ ਸੋਚੀ ਜਾ ਰਹੇ ਆਂ ਵੀ ਸਿੱਖਾਂ ਬਾਰੇ ਸਿੱਖਾਂ ਬਾਰੇ ਗੱਲ ਕਰਤੀ ਯਾਰੇ ਤਦ ਕਰਕੇ ਇਹ ਸਿੰਘ ਵਿਰੋਧ ਵਿੱਚ ਆਇਆ ਪਰ ਉਹਨੇ ਹਨੂਮਾਨ ਜੀ ਨੂੰ ਕੀ ਕਿਹਾ ਵਾ ਕਿ ਇਹਦੀ ਮੈਂ ਪੁੱਛੋ ਫੜ ਕੇ ਕਮਾ ਸਕਦਾ ਇੱਕ ਗੁੱਸਾ ਲੱਗਣਾ ਚਾਹੀਦਾ ਵੈਸੇ ਇੱਕ ਗੱਲ ਤੁਹਾਡੇ ਨਾਲ ਬੇਨਤੀ ਕਰ ਰਿਹਾ ਤੁਸੀਂ ਭਰਾ ਜੇ ਤੁਹਾਡੇ ਰਾਂਹੀ ਸਾਡੀ ਆਵਾਜ਼ ਜਿਹੜੀ ਉੱਪਰ ਜਾਣੀ ਆ ਪਰ ਥੋੜੇ ਦਿਨ ਪਹਿਲਾਂ ਉਹਨੇ ਸਾਰੇ ਪੱਤਰਕਾਰਾਂ ਨੂੰ ਮਾੜਾ ਬੋਲਿਆ ਕਿ ਜਿੰਨੇ ਘੰਟਾ ਮੈਂ ਬੋਲਾਂ 2 ਘੰਟੇ ਬੋਲਾਂ ਜੇ ਕਿਸੇ ਨੂੰ ਚੰਗੀ ਗੱਲ ਲੱਗਦੀ ਆ ਤੇ ਉਹ ਗੱਲ ਕਰੇ ਨਹੀਂ ਤਾਂ ਉੱਠ ਕੇ ਬਾਹਰ ਚਲ ਜੇ ਇਹ ਨਮੋਸ਼ੀ ਵਾਲੀ ਗੱਲ ਹੈਗੀ ਆ ਜਾਂ ਨਹੀਂ ਹੈਗੀ ਮੇਰੇ ਕੋਲ ਗੱਲ ਆਈ ਤੁਹਾਡੇ ਪੱਤਰਕਾਰਾਂ ਵੀਰਾਂ ਲੋ ਮੈਂ ਉਹਨਾਂ ਨੂੰ ਕਿਹਾ ਜਿੰਨੇ ਪੱਤਰਕਾਰਾਂ ਨਾਲ ਮਾੜਾ ਬੋਲੇ ਆ ਤੁਸੀਂ ਆਓ ਬਾਬਾ ਜੀ ਦੇ ਕੋਲ ਅਸੀਂ ਤੁਹਾ ਫਲੋਵਾਂਗੇ ਤੇ ਇਹਦੇ ਪਰਚਾ ਕਰਾਵਾਂਗੇ ਇਹ ਜਿਹੜਾ ਸੰਘਰਸ਼ ਆਪਾਂ ਕਰ ਰਹੇ ਹਾਂ ਸਾਰਾ ਵਾਤੇ ਸਾਂਝਾ ਕਰ ਰਹੇ ਹਾਂ ਕੋਈ ਇਹ ਨਹੀਂ ਕਿ ਅਸੀਂ ਸਿੱਖ ਜਥੇਬੰਦੀਆਂ ਤੇ ਸਿੱਖਾਂ ਵਾਸਤੇ ਬੋਲ ਰਹੇ ਹਾਂ ਉਹ ਹਰ ਇੱਕ ਗੁਰੂ ਪੀਰ ਦੇਵੀ ਦੇਵਤਿਆਂ ਨੂੰ ਮਾੜਾ ਬੋਲਦਾ ਪਿਆ ਨਾਲੇ ਆਪਾਂ ਬੱਚੇ ਚੋਕ ਤੋਕੇ ਲੋਕਾਂ ਸੁੱਟੀ ਜਾਂਦੇ ਆ ਪ੍ਰਵਾਸੀ ਉਹ ਦਿਨ ਕਿੰਨੇ ਇਕੱਠੇ ਕਰ ਕਰ ਆਪਾਂ ਸੁੱਟੇ ਆ ਜੀ ਇਹ ਭੀਖ ਮੰਗਣ ਡੇ ਜੇ 100-100 ਰੁਪਿਆ ਦੇ ਰਿਹਾ ਭੀਖ ਨਹੀਂ ਆ ਗਈ ਇਹ ਜਾਨ ਸੁੱਟ ਕੇ ਜਾਨ ਬੁਝ ਕੇ ਇੱਕ ਖਰਾਬ ਕੀਤਾ ਜਾ ਰਿਹਾ ਵਾ ਜੇ ਉਹਦਾ ਘਰ ਵਾਲੇ ਕਹਿੰਦੇ ਪਾਗਲ ਆ ਉਹਨੂੰ ਪਾਗਲਖਾਨੇ ਦਾਖਲ ਕਰਵਾਓ ਇਹ ਮਾਧਿਮ ਰਾਈ ਸਾਰਿਆਂ ਸਭ ਬਿਲਕੁਲ ਬਿਲਕੁਲ ਮੋਹਲ ਖਰਾਬ ਕਰ ਰਿਆ ਵਾ ਉਹ। ਉਹ ਆਸੀ ਵੀ ਜਾਣਦੇ ਆ ਸਾਨੂੰ ਸਾਰੇ ਸਾਡੇ ਸਾਡੇ ਨਾਲ ਸਤਿਕਾਰ ਕਰਦੇ ਆ ਜਿੱਥੇ ਮੇਲੇ ਆਪਾਂ ਜਾਣਦੇ ਆ ਹਰ ਇੱਕ ਦਾ ਇਜਤਿਮਾਨ ਕਰਦੇ ਆ। ਬਾਬਾ ਜੀ ਕੋ ਤੁਸੀਂ ਮੰਨਦੇ ਹੋ ਹਰ ਇੱਕ ਧਰਮ ਦਾ ਬੰਦਾ ਆਣ ਕੇ ਕੋਈ ਬੇਨਤੀ ਕਰਦਾ ਨਾ ਸਵੇਰੇ 8 ਵਜੇ ਤੋਂ ਲੈ ਕੇ 7 ਵਜੇ ਤੋਂ ਲੈ ਕੇ 10 ਵਜੇ ਤੱਕ ਜਿੰਨਾ ਜਕਰ ਬਾਬਾ ਜੀ ਕੋ ਟਾਈਮ ਹੁੰਦਾ ਉਸ ਤੋਂ ਬਾਅਦ ਜਹੇਦਾਰ ਸਾਹਿਬ ਕੋ ਜਿੰਨਾ ਟਾਈਮ ਹੁੰਦਾ ਹਰ ਇੱਕ ਦੀ ਗੱਲ ਸੁਣੀਦੀ ਆ। ਮੈਂ ਚਾਹੁੰਦਾ ਕਿ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਵੱਕੜ ਤੋਂ ਦੀ ਕੋਸ਼ਿਸ਼ ਕੀਤੀ ਆ ਇਹਦਾ ਟਿਕਾਣਾ ਬਿਲਕੁਲ ਜੀ ਬਿਲਕੁਲ ਜੀ ਜੀ ਖਾਲਸਾ ਜੀ ਆਪਣਾ ਨਾਮ ਦੱਸ ਕੇ ਜਿੱਥੇ ਵਾਹਿਗੁਰੂ ਜੀ ਖਾਲਸਾ ਵਾਹਿ ਜੀ ਫਤਿਹ ਦਾਸ ਜੋਗਾ ਸਿੰਘ ਉਡਾਲਾ ਰਿੰਗਰੇਟੇਸ਼ਨ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਅੱਜ ਜੋ ਸਾਡੇ ਸੰਤ ਮਹਾਂਪੁਰਸ਼ ਬਾਬਾ ਮੇਜਰ ਸਿੰਘ ਜੀ ਛੋਟੀ ਸਾਹਿਬ ਦੀ ਰਹਿਨਮਾਈ ਹੇਠ ਅੱਜ ਸਮੂਚੀਆਂ ਜਥੇਬੰਦੀਆਂ ਇੱਥੇ ਮੰਗ ਪੱਤਰ ਦੇਣ ਆਈਆਂ ਜਿਹਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਰਿੰਕੂ ਰਾਜਾ ਜਿਹੜਾ ਵਾ ਸੋਸ਼ਲ ਮੀਡੀਆ ਤੇ ਕਾਫੀ ਦਿਨਾਂ ਤੋਂ ਚਰਚਾ ਦੇ ਵਿੱਚ ਆ ਔਰ ਜਿਹੜੀਆਂ ਉਹ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਿਹਾ ਉਹਦੇ ਵਾਸਤੇ ਜਿਹੜੀ ਆ ਸਿੱਖ ਸਮਾਜ ਉਹਨੂੰ ਕਦੇ ਵੀ برداشت ਨਹੀਂ ਕਰੇਗਾ ਖਾਸ ਕਰਕੇ ਗੁਰੂ ਨਾਨਕ ਸਾਹਿਬ ਵਾਸਤੇ ਜਿਨ੍ਹਾਂ ਨੇ ਸਾਰੇ ਧਰਮਾਂ ਜਿਨ੍ਹਾਂ ਦਾ ਸਤਕਾਰ ਕਰਦੇ ਨੇ ਇਹ ਸ਼ਖਸ਼ ਨੇ ਉਹਨਾਂ ਦੀ ਵੀ ਸ਼ਬੀ ਨੂੰ ਖਰਾਬ ਕਰ ਲਈ ਜਿਹੜਾ ਵਾ ਸ਼ਬਦ ਬੋਲੇ ਆ ਜੋ ਅਸੀਂ ਪ੍ਰਦਰਸ਼ਨੀ ਕਰਾਂਗੇ ਇਹ 10 ਤੋਂ 15 ਦਿਨ ਪੁਰਾਣੀ ਵੀਡੀਓ ਆ ਪਿੰਨੋ ਵੀਡੀਓ ਵਾਇਰਲ ਹੋਣੀ ਆ ਤਿੱਖ ਦਰਬਾਰ ਸਾਹਿਬ ਜਾ ਕੇ ਉਹ ਬੋਲਦੇ ਨੇ ਉਦੋਂ ਕੋਈ ਕਾਰਵਾਈ ਨਹੀਂ ਹੁੰਦੀ ਹੁਣ ਕਿਉਂ ਕਰਾਂ ਵੇਖੋ ਜੀ ਜੇਕਰ ਦਰਬਾਰ ਸਾਹਿਬ ਜਾ ਕੇ ਬੋਲਿਆ ਇਹਦੇ ਵਿੱਚ ਸਭ ਤੋਂ ਵੱਡੀ ਨਲਾਇਕੀ ਜਿਹੜੀ ਸ਼੍ਰੋਮਣੀ ਕਮੇਟੀ ਦੇ ਉਪਦੇਦਾਰਾਂ ਦੀ ਆ ਜਿਨ੍ਹਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੇਕਰ ਉਹਨਾਂ ਨੇ ਕੋਈ ਕਾਰਵਾਈ ਕੀਤੀ ਹੁੰਦੀ ਤੇ ਅੱਜ ਇਸ ਅਦਾਲਤਪੰਥ ਨੂੰ ਅੱਜ ਇੱਥੇ ਨਹੀਂ ਸੀ ਪਹੁੰਚਣਾ ਅੱਲਾ ਤਾਂ ਵੀ ਐਜੀਪੀਸੀ ਦਾ ਕੰਮ ਜਥੇਬੰਦੀਆਂ ਦਾ ਹੋਰ ਕਰ ਰਹੀ ਐਸੀਪੀਸੀ ਦਾ ਕੰਮ ਹੀ ਜਥੇਬੰਦੀਆਂ ਕਰ ਰਹੀਆਂ ਜੀ ਉਹ ਤੇ ਬਸ ਜਿਹੜਾ ਚੜਾਵਾ ਚੜਾਉਂਦੇ ਉਹਨਾਂ ਨੂੰ ਹੀ ਸਾਂਭਦੇ ਆ ਜੀ ਉਹਨਾਂ ਦਾ ਕੰਮ ਇੰਨਾ ਹੀ ਰਹਿ ਗਿਆ ਬਸ ਚੜਾਵਾ ਸਾਂਭਣਾ ਬਸ ਜੀ ਖਾਨ ਸਾਹਿਬ ਜੀ ਬੀਤੇ ਦਿਨ ਵੀ ਉਹਨਾਂ ਨੇ ਇੱਕ ਵੀਡੀਓ ਪਾਈ ਰਾਜਾ ਜੀ ਨੇ ਕੋਈ ਗਲਤੀ ਕਰਦੇ ਨੇ ਫ ਇੱਦਾਂ ਨਹੀਂ ਹੋਏਗਾ ਕਿ ਹੁਣ ਤੁਹਾਡੇ ਜਥੇਬੰਦੀ ਵੱਲੋਂ ਆ ਕੇ ਮਾਫੀ ਮੰਗੀ ਜਾਏਗੀ ਤੇ ਉਹਨੂੰ ਮਾਫ ਕੀਤਾ ਜਾਏਗਾ। ਵੇਖੋ ਜੀ ਜਿਹੜੇ ਦਸ਼ਮੇਸ਼ ਤਰਨਾਦਲ ਵੱਲੋਂ ਜਿਹੜਾ ਸਟੈਪ ਚੁੱਕਿਆ ਗਿਆ ਸੰਤ ਮਹਾਪੁਰਸ਼ ਬਾਬਾ ਮੇਜਰ ਜੇ ਸਿੰਘ ਜੀ ਸੋਢੀ ਸਾਹਿਬ ਵੱਲੋਂ ਇਹਦੇ ਵਿੱਚ ਗਲਤੀ ਦੀ ਕੋਈ ਮਾਫੀ ਨਹੀਂ ਹੋਤੇ ਕਾਰਵਾਈ ਹੋਏਗੀ ਜਿੰਨਾ ਚਿਰ ਕਾਰਵਾਈ ਨਹੀਂ ਹੋਏਗੀ ਸਾਡੀਆਂ ਜਥੇਬੰਦੀਆਂ ਚੁੱਪ ਨਹੀਂ ਬੈਠਣਗੀਆਂ। ਸਰ ਪ੍ਰਸ਼ਾਸਨ ਦੇ ਤੁਹਾਨੂੰ ਆਸ ਹੈਗੀ ਹੈ ਕਿਉਂਕਿ ਪਿੰਨੋ ਵੀ ਕਈ ਜਥੇਬੰਦੀਆਂ ਨੇ ਮੰਗ ਪੱਤਰ ਦੇ ਦਿੰਦੇ ਆ। ਉਲਟਾ ਉੱਤੇ ਸਕਿਉਰਿਟੀ ਦਿੱਤੀ ਜਾਂਦੀ ਹੈ ਉਹਨੂੰ ਹਟਾਈ ਨਹੀਂ ਜਾਂਦਾ। ਵੇਖੋ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਡਿਪਟੀ ਕਮਿਸ਼ਨਰ ਇਥੋਂ ਦੇ ਨੇ ਮੈਡਮ ਜੀ ਬਹੁਤ ਹੀ ਵਧੀਆ ਅਫਸਰ ਨੇ ਅਸੀਂ ਆਸ ਕਰਦੇ ਹਾਂ ਕਿ ਉਹ ਜਿਹੜਾ ਮੰਗ ਪੱਤਰ ਦਿੱਤਾ ਗਿਆ ਉਹਤੇ ਪੂਰਨ ਕਾਰਵਾਈ ਕਰਨਗੇ ਕਿਹੜੀ ਕਿਹੜੀ ਜਥੇਬੰਦੀਆਂ ਨਾਲ ਲੈ ਕੇ ਇਹ ਵਿਰੋਧ ਕੀਤਾ ਜਾਏਗਾ ਜਥੇਬੰਦੀਆਂ ਵੇਖੋ ਜੀ ਇਹਦੇ ਵਿੱਚ ਸਾਡੇ ਕੋਲ ਵਾਲਮੀਕ ਸਮਾਜ ਦੀਆਂ ਜਥੇਬੰਦੀਆਂ ਸਾਡੇ ਨਾਲ ਅਟੈਚ ਨੇ ਸਾਡੇ ਨਾਲ ਸਾਂਝਾ ਐਕਸ਼ਨ ਫਰੰਟ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਨੇ ਔਰ ਸਾਰੀਆਂ ਹੀ ਜਥੇਬੰਦੀਆਂ ਖਾਸ ਤੌਰ ਤੇ ਦਸ਼ਮੇਸ਼ ਤਰਨਾਦਲ ਬਾਬਾ ਮੇਜਰ ਸਿੰਘ ਜੀ ਛੋਡੀ ਸਾਹਿਬ ਦੀ ਰਾਇਨ ਮਾਈ ਹੇਟ ਸਾਰਾ ਕੁਝ ਹੋ ਰਿਹਾ ਜੀ ਬੀਤੀ ਦੇ ਨੇ ਇਹਨਾਂ ਉਹਨਾਂ ਦੇ ਘਰਦਿਆਂ ਨੇ ਕੋਈ ਪ੍ਰੈਸ ਕਾਨਫਰੰਸ ਕੀਤੀ ਰਾਜਾ ਕਿੰਗ ਦੇ ਉਹਨਾਂ ਨੇ ਕਿਹਾ ਵੀ ਇਹ ਮੈਂਟਲ ਐਪਸਰਡ ਹੈਗਾ ਵਾ ਤੇ ਦਵਾਈਆਂ ਵੀ ਚਲਦੀਆਂ ਕਈ ਵਾਰ ਸਾਡੇ ਨਾਲ ਵੀ ਕੁੱਟ ਮਾਰ ਕੇ ਦੇਖੋ ਜੀ ਹੁਣ ਉਹਨਾਂ ਨੂੰ ਪਤਾ ਲੱਗ ਚੁੱਕਾ ਕਿ ਇਹ ਸਾਰੇ ਧਰਮਾਂ ਦੇ ਖਿਲਾਫ ਬੋਲ ਰਿਹਾ ਵਾ ਕਿਤੇ ਨਾ ਕਿਤੇ ਇਹਦਾ ਪੰਗਾ ਪੈਣਾ ਵਾ ਉਹ ਸਾਰੇ ਐਸੇ ਮਤੇ ਆਪਾਂ ਦੇਖ ਹੀ ਰਹੇ ਆ ਤੁਸੀਂ ਵੀ ਡੇਲੀ ਪ੍ਰੈਸ ਦਾ ਕੰਮ ਕਰਦੇ ਜੇ ਸਾਡੇ ਬਹੁਤ ਸਾਰੇ ਐਸੇ ਲੋਕ ਆ ਜਿਹੜੇ ਸੋਸ਼ਲ ਮੀਡੀਆ 'ਚ ਐਕਟਿਵ ਹੋਣ ਲਈ ਗਲਤ ਮਲਤ ਬੋਲ ਕੇ ਫਿਰ ਮਾਫੀ ਮੰਗ ਲੈਂਦੇ ਆ ਪਰ ਜਿਹੜਾ ਇਹਨਾਂ ਨੇ ਸਿੱਖ ਜਿੱਥੇ ਸਿੱਖ ਭਾਵਨਾਵਾਂ ਨੂੰ ਠੇਸ ਪਹਾਈ ਆ ਇੱਥੇ ਕੋਈ ਗਲਤੀ ਨਹੀਂ ਆ ਇੱਥੇ ਜੋ ਸੰਤ ਮਹਾਂਪੁਰਸ਼ ਬਾਬਾ ਮੇਜਰ ਸਿੰਘ ਜੀ ਛੋਟੀ ਸਾਹਿਬ ਨਾਮ ਲੈਣਗੇ ਤੇ ਉਸੇ ਹਿਸਾਬ ਨਾਲ ਕਾਰਵਾਈ ਕੀਤੀ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮੈਂ ਡੀਸੀ ਮੈਮ ਦੇ ਬਿਹਾਫ ਤੇ ਮੰਗ ਪੱਤਰ ਰਿਸੀਵ ਕੀਤਾ ਜੋ ਕਿ ਆ ਸੰਝ ਐਕਸ਼ਨ ਫਰੰਟ ਵੱਲੋਂ ਜਿੱਥੇ ਬੰਦੀਆਂ ਅ ਸਿੱਖ ਜਿੱਥੇ ਬੰਦੀਆਂ ਇਕੱਠੇ ਹੋ ਕੇ ਆਈਆਂ ਸੀਗੀਆਂ ਉਹਨਾਂ ਦੀ ਕੋਈ ਮੰਗਾਂ ਹੈ ਇਹ ਅਸੀਂ ਬੇਸਿਕਲੀ ਕੋਈ ਐਫ ਆਈ ਆਰ ਰਜਿਸਟਰ ਕਰਨ ਦੀ ਉਹਨਾਂ ਦੀ ਮੰਗ ਹੈ ਕਿਸੇ ਪਰਸਨ ਦੇ ਅਗੇਂਸਟ ਉਹ ਪੁਟ ਅਪ ਕਰ ਦਾਂਗੇ ਡੀਸੀਪੀ ਅਗੇ ਡੀਸੀਪੀ ਨੂੰ ਉਹਨਾਂ ਨੂੰ ਯੋਗ ਕਾਰਵਾਈ ਲਈ ਕਨਸਰਨ ਕਮਿਸ਼ਨਰ ਆਫ ਪੁਲਿਸ ਨੂੰ ਭੇਜ ਦਾਂਗੇ ਸਰ ਕੌਣ ਪਰਸਨ ਹੈ ਤਾਂ ਕੀ ਮਾਮਲਾ ਕੀ ਰਾਜਾ ਰਾਜਾ ਕਿੰਗ ਕਰਕੇ ਕੋਈ ਪਰਸਨ ਹੈ ਜੀ ਲੈਜਿਟਲੀ ਇਹਨਾਂ ਅਕੋਰਡਿੰਗ ਉਹਨੇ ਕੋਈ ਪੱਤੀ ਜਨਕ ਵੀਡੀਓਜ਼ ਕੋਈ ਪਾਈਆਂ ਹੈ ਜਿਨ੍ਹਾਂ ਇਹਨਾਂ ਨੇ ਕਿਹਾ ਕਿ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਉਹਦੇ ਰਿਗਾਰਡਿੰਗ ਮੰਗ ਪੱਤਰ ਹੈ ਠੀਕ ਹੈ ਸਰ ਕਾਰਵਾਈ ਕੀਤੀ ਜਾਏਗੀ ਸਰ ਉਹ ਦੇਖੋ ਸੀ ਡੀਸੀ ਮੈਮ ਦਾ ਇਹ ਪੈਰੋਗੇਟਿਵ ਹੈ ਉਹ ਆਮ ਕਿ ਉਹਨਾਂ ਨੇ ਜਿਵੇਂ ਇਹਨਾਂ ਦੇ ਜਿੱਥੇ ਬੰਦੀ ਦੀ ਡਿਮਾਂਡ ਪੁਟ ਅਪ ਕਰਾਂਗੇ ਤੁਸੀਂ ਡੈਫੀਨਿਟਲੀ ਕਿਸੇ ਨਾ ਕਿਸੇ ਹਾਲ ਤੇ ਲੈ ਕੇ ਜਾਵਾਂਗੇ ਇੰਤਜ਼ਾਮ